ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਮਲਕੀਅਤ ਸਿੰਘ, ਮਿਊਜ਼ਿਕ ਟੀਚਰ, ਡਿਪ ਸਕੂਲ ਬੁਤਾਲਾ ਤੋਂ। ਅੱਜ ਅਸੀਂ ਪੁਲਿਸ ਕਮਿਸ਼ਨਰ ਮੈਮ ਧੰਨਪ੍ਰੀਤ ਕੌਰ ਜਲੰਧਰ ਜੀ ਨੂੰ ਮਿਲਣ ਆਏ ਸੀ ਬਾਲ ਦਿਵਸ ਦੇ ਮੌਕੇ। ਬੱਚਿਆਂ ਨੇ ਬੜਾ ਕੁਝ ਮੈਮ ਤੋਂ ਸਿੱਖਿਆ। ਮੇਰੇ ਨਾਲ ਅਰਜਨ ਸਿੰਘ, ਮੇਰਾ ਸਟੂਡੈਂਟ, ਜਿਹਨੇ ਇੱਕ ਸੂਫੀ Song ਸੁਣਾਇਆ ਮੈਮ ਨੂੰ, ਅਤੇ ਮੈਮ ਤੋਂ ਬਹੁਤ ਸਾਰਾ ਸਾਨੂੰ ਪਿਆਰ ਆਸ਼ੀਰਵਾਦ ਮਿਲਿਆ, ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਅਸੀਂ ਧੰਨਵਾਦੀ ਹਾਂ ਪੁਲਿਸ ਕਮਿਸ਼ਨਰ ਮੈਮ ਦੇ ਕਿ ਜਿਨ੍ਹਾਂ ਨੇ ਸਾਨੂੰ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਦਿੱਤਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬੱਚਿਆਂ ਨੂੰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬੱਚਿਆਂ ਨੂੰ ਮੈਮ ਵੱਲੋਂ ਵੀ ਇਹੀ ਮੈਸੇਜ ਸੀ ਕਿ ਵੱਧ ਤੋਂ ਵੱਧ ਮਿਹਨਤ ਕਰੋ, ਆਪਣੇ ਪੇਰੈਂਟਸ ਦੇ, ਮਾਤਾ ਪਿਤਾ ਦੇ ਆਗਿਆਕਾਰ ਰਹੋ, ਆਪਣੇ ਮਾਤਾ ਪਿਤਾ ਦੀ ਹਰ ਗੱਲ ਨੂੰ ਮੰਨੋ ਅਤੇ ਫੋਨ ਤੋਂ ਜਿੰਨਾ ਅਸੀਂ ਬੱਚਿਆਂ ਨੂੰ ਮੈਮ ਦਾ ਇਹੀ ਮੈਸੇਜ ਕਿ ਦੂਰ ਰਹੋਗੇ ਤਾਂ ਉਨਾ ਹੀ ਚੰਗਾ, ਅਤੇ ਸੋਸ਼ਲ ਮੀਡੀਆ ਤੋਂ ਖਾਸ ਕਰਕੇ ਦੂਰ ਰਹੋ, ਆਪਣੀ ਸਟੱਡੀ ਵੱਲ, ਪੜ੍ਹਾਈ ਵੱਲ ਧਿਆਨ ਦਿਓ, ਤਾਂ ਹੀ ਤੁਸੀਂ ਉੱਚਾ ਰੈਂਕ, ਉੱਚੀ ਪਦਵੀ ਹਾਸਲ ਕਰ ਸਕਦੇ ਹੋ। ਸੋ ਮੈਡਮ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਜੀ।